ਕੀ ਤੁਹਾਨੂੰ ਸਾਡੇ ਕਾਰਟੂਨ ਪਸੰਦ ਨਹੀਂ ਹੈ?
ਓਏ ਕੰਜਰਾ, ਉਹਨਾਂ ਨੂੰ ਦੇਖ ਤਾਂ ਲੈਣ ਦੇ, ਫੇਰ ਹੀ ਦੱਸਣਗੇ ਤੇਰੇ ਕਾਰਟੂਨ ਪਸੰਦ ਆ ਕਿ ਨਹੀਂ।
ਚਾਚਾ ਤੇ ਭਤੀਜਾ ਅੱਜ ਬਿਸ਼ਨੇ ਕੋਲੋਂ ਮੱਝ ਲੈਣ ਜਾ ਰਹੇ ਨੇ ਤੇ ਦੋਨੇ ਬੱਸ ਸਟੈਂਡ ਤੇ ਬੈਠ ਕੇ ਬੱਸ ਦੀ ਵੇਟ ਕਰ ਰਹੇ ਨੇ।
ਚਾਚਾ ਜੀ, ਬੱਸ ਟਾਈਮ ਨਾਲ ਨਹੀਂ ਆਉਂਦੀ? ਟਾਈਮ? ਓਏ ਟਾਈਮ ਤਾਂ ਮੈਂ।
ਭਤੀਜਾ ਚਾਚੇ ਨੂੰ ਕਹਿੰਦਾ ਏ, ਕਿੰਨਾ ਟਾਈਮ ਹੋ ਗਿਆ ਪਰ ਬੱਸ ਹਲੇ ਤੱਕ ਨਹੀਂ ਆਈ। ਚਾਚਾ ਜੀ, ਬੱਸ ਆ ਗਈ, ਭਤੀਜਾ ਚਾਚੇ ਨੂੰ ਬੋਲਦਾ ਏ ਤੇ ਬੱਸ ਉੱਥੇ ਆਣ ਖੜਦੀ ਏ। ਚਾਚਾ, ਬਾਰਾਂ ਤਾਂ ਇੱਥੇ ਵੱਜ ਗਏ, ਜਾਵਾਂਗੇ ਕਿਹੜੇ ਵੇਲੇ? ਗੁੱਸਾ ਨਹੀਂ ਕਰੀਦਾ, ਆ ਅਗਲੀ ਸੀਟ ਤੇ ਬਹਿੰਨੇ ਆ ਦੋਨੇ। ਇਹ ਕਹਿ ਕੇ ਚਾਚਾ ਭਤੀਜੇ ਨੂੰ ਬੱਸ ਦੀ ਅਗਲੀ ਸੀਟ ਤੇ ਬਿਠਾ ਦਿੰਦਾ ਏ।
ਉਲਟੀ ਨਾ ਕਰੀਂ, ਜੇ ਆਊਗੀ ਤੇ ਦੱਸ ਦਈਂ ਮੈਨੂੰ।
ਨਹੀਂ ਆਉਂਦੀ ਚਾਚਾ, ਮੈਂ ਸੰਤਰੇ ਵਾਲੀ ਟੌਫੀ ਖਾ ਲਈ ਸੀ। ਪੁੱਤ, ਆ ਤੇਰੀ ਮੈਥ ਵਾਲੀ ਮੈਡਮ ਅੰਜਲੀ ਦਾ ਘਰ ਏ, ਚਾਚਾ ਭਤੀਜੇ ਨੂੰ ਕਹਿੰਦਾ ਏ। ਚਾਚਾ, ਦੱਸੂ ਚਾਚੀ ਨੂੰ ਕਿ ਤੂੰ ਸਕੂਲ ਵਾਲੀ ਮੈਡਮਾਂ ਤੇ ਟਰਾਈ ਮਾਰਦਾ ਏ।
ਉਹ ਨਹੀਂ ਨਹੀਂ, ਮੈਂ ਤਾਂ ਤੈਨੂੰ ਉਹਦਾ ਘਰ ਦੱਸ ਰਿਹਾ ਸੀ।
ਇੰਨੇ ਨੂੰ ਬੱਸ ਕੰਡਕਟਰ ਆਉਂਦਾ ਏ ਤੇ ਚਾਚਾ ਆਪਣੀ ਤੇ ਭਤੀਜੇ ਦੀ ਟਿਕਟ ਲੈਂਦਾ ਏ। ਲਓ ਜੀ, ਬਿਸ਼ਨੇ ਦਾ ਪਿੰਡ ਆ ਗਿਆ। ਚਾਚਾ ਤੇ ਭਤੀਜਾ ਬੱਸ ਵਿੱਚੋਂ ਉਤਰਦੇ ਨੇ। ਅਸੀਂ ਪਹੁੰਚ ਗਏ ਚਾਚਾ ਜੀ। ਦੋਨੇ ਰਸਤੇ ਵਿੱਚ ਜਾ ਰਹੇ ਨੇ। ਰਸਤੇ ਵਿੱਚ ਬਿਸ਼ਨੇ ਦੇ ਚਾਚੇ ਦਾ ਮੁੰਡਾ ਮਿਲਦਾ ਏ। ਦੋਨੇ ਇੱਕ ਦੂਸਰੇ ਨੂੰ ਮਿਲ ਕੇ ਬਹੁਤ ਖੁਸ਼ ਹੁੰਦੇ ਨੇ। ਚਾਚਾ ਬੋਲਦਾ ਏ, ਯਾਰ ਸਾਨੂੰ ਬਿਸ਼ਨੇ ਦਾ ਘਰ ਭੁੱਲ ਗਿਆ, ਸਾਨੂੰ ਉੱਥੇ ਛੱਡ ਆ। ਮੁੰਡਾ ਚਾਚੇ ਤੇ ਭਤੀਜੇ ਨੂੰ ਬਿਸ਼ਨੇ ਦੇ ਗੇਟ ਤੇ ਛੱਡ ਦਿੰਦਾ ਏ। ਚਾਚਾ ਤੇ ਭਤੀਜਾ ਮੁੰਡੇ ਦਾ ਧੰਨਵਾਦ ਕਰਦੇ ਨੇ ਤੇ ਬਿਸ਼ਨੇ ਦਾ ਗੇਟ ਖੜਕਾਉਂਦੇ ਨੇ। ਬਿਸ਼ਨੇ ਦਾ ਮੁੰਡਾ ਦਰਵਾਜ਼ਾ ਖੋਲ੍ਹਦਾ ਏ ਤੇ ਉਹ ਚਾਚੇ ਤੇ ਭਤੀਜੇ ਨੂੰ ਬਿਸ਼ਨੇ ਦੇ ਕੋਲ ਲੈ ਜਾਂਦਾ।
ਅੱਸੀ ਹਜ਼ਾਰ 'ਚ ਮੱਝ ਕਿਵੇਂ ਦੇ ਸਕਦਾ ਜੀ ਮੈਂ? ਰੱਖ ਲਾ ਬਿਸ਼ਨਿਆ, ਇੰਨਾ ਕੁ ਤੇ ਮਾਣ ਰੱਖ ਸਾਡਾ ਤੂੰ, ਰੱਖ ਲਾ। ਲਿਆਓ ਜੀ ਫਿਰ।
ਸੌਦਾ ਪੂਰਾ ਹੋ ਜਾਂਦਾ ਏ। ਚਾਚਾ ਤੇ ਭਤੀਜਾ ਨੱਚਦੇ ਹੋਏ ਮੱਝ ਨੂੰ ਘਰੇ ਲੈ ਆਉਂਦੇ ਨੇ। ਦੋਨਾਂ ਨੂੰ ਨਵੀਂ ਮੱਝ ਦਾ ਬਹੁਤ ਚਾਅ ਸੀ ਤੇ ਦੋਨੇ ਮੱਝ ਨੂੰ ਟਰੈਕਟਰ ਦੇ ਨਾਲ ਬੰਨ੍ਹ ਦਿੰਦੇ ਨੇ। ਹੁਣ ਦੱਸੋ, ਤੁਹਾਨੂੰ ਸਾਡੇ ਕਾਰਟੂਨ ਪਸੰਦ ਨੇ?
ਇਹਨਾਂ ਨੂੰ ਸਾਡੀ ਮੱਝ ਪਸੰਦ ਆ।